ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਦੋ ਮਾਰਚ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਪੰਜਾਬ ਦਾ ਮੌਸਮ ਤਕਰੀਬਨ ਸਵੇਰ ਵੇਲੇ ਤੋਂ ਹੀ ਸਾਫ਼ ਰਹੇਗਾ। ਹਲਕੀ ਫੁਲਕੀ ਕੁਝ ਕੁ ਖੇਤਰਾਂ ਦੇ ਵਿੱਚ ਸਵੇਰ ਵੇਲੇ ਧੁੰਦ ਜ਼ਰੂਰ ਦੇਖਣ ਨੂੰ ਮਿਲ ਸਕਦੀ ਹੈ, ਜਿਹੜੀ ਕਿ ਬਹੁਤਾ ਸਮਾਂ ਨਹੀਂ ਰਹੇਗੀ। ਜਦੋਂ ਸੂਰਜ ਨਿਕਲੇਗਾ, ਨਾਲ ਦੀ ਨਾਲ ਉੱਡ ਜਾਵੇਗੀ। ਸਵੇਰ ਵੇਲੇ ਪਿਛਲੇ ਦਿਨਾਂ ਦੇ ਮੁਕਾਬਲੇ ਲਗਾਤਾਰ ਠੰਡ ਬਣੀ ਹੋਈ ਹੈ, ਕਿਉਂਕਿ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਗੜੇਮਾਰੀ ਹੋਈ ਹੈ। ਕੱਲ੍ਹ ਸ਼ਾਮੀ ਵੀ ਪੰਜਾਬ ਦੇ ਕੁਝ ਕੁ ਖੇਤਰਾਂ ਦੇ ਵਿੱਚ ਕਿਣਮਿਣ ਜ਼ਰੂਰ ਦੇਖੀ ਗਈ ਜਾਂ ਹਲਕਾ ਜਿਹਾ ਛਰਾਟਾ ਪਹਾੜਾਂ ਦੇ ਨਾਲ ਲੱਗਦੇ ਇਲਾਕੇ ਜਾਂ ਰਾਜਪੁਰਾ ਜਾਂ ਹਰਿਆਣੇ ਦੇ ਕੁਝ ਕੁ ਨਾਲ ਦੇ ਖੇਤਰਾਂ ਦੇ ਇੱਧਰ ਪਟਿਆਲੇ ਵਾਲੀ ਸਾਈਡ ਟੁੱਟਵੇਂ ਜਿਹੇ ਛਰਾਟੇ ਪਏ ਸਨ। ਅੱਜ ਮੌਸਮ ਤਕਰੀਬਨ ਸਾਰਾ ਦਿਨ ਸਾਫ਼ ਰਹੇਗਾ, ਧੁੱਪ ਨਿਕਲੀ ਰਹੇਗੀ। ਉੱਤਰ ਪੱਛਮ ਦੀਆਂ ਹਵਾਵਾਂ ਪੰਜਾਬ ਦੇ ਵਿੱਚ ਵਗਦੀਆਂ ਰਹਿਣਗੀਆਂ। ਤਿੰਨ ਤਰੀਕ ਤੇ ਚਾਰ ਤਰੀਕ ਨੂੰ ਇੱਕ ਹੋਰ ਹਲਕਾ ਜਿਹਾ ਪੱਛਮੀ ਸਿਸਟਮ ਆ ਰਿਹਾ ਹੈ, ਜਿਹਦੇ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਦੀ ਸੰਭਾਵਨਾ ਹੈ। ਇਹ ਛਰਾਟੇ ਮਾਝੇ ਤੇ ਮਾਲਵੇ ਦੇ ਵਿੱਚ ਵੀ ਲੱਗ ਸਕਦੇ ਹਨ ਤੇ ਇਹ ਪੁਆਧ ਖੇਤਰ ਦੇ ਵਿੱਚ ਵੀ ਟੁੱਟਵੇਂ ਤੌਰ ਤੇ ਮੀਂਹ ਦੀ ਸੰਭਾਵਨਾ ਬਣੀ ਹੋਈ ਹੈ। ਹੋ ਸਕਦਾ ਕਿ ਇਹਦੇ ਵਿੱਚ ਬਰੀਕ ਗੜੇਮਾਰੀ ਵੀ ਹੋ ਜਾਵੇ, ਪਰ ਵੱਡੇ ਪੱਧਰ ਤੇ ਮੀਂਹ ਹਨੇਰੀ ਜਾਂ ਗੜੇਮਾਰੀ ਦੀ ਆਸ਼ੰਕਾ ਇਸ ਦੇ ਵਿੱਚ ਨਹੀਂ ਹੈ। ਇਹ ਸਿਸਟਮ ਕੱਲ੍ਹ ਦੁਪਹਿਰ ਤਿੰਨ ਤੋਂ ਬਾਅਦ ਅਤੇ ਚਾਰ ਦੀ ਦੁਪਹਿਰ ਤੋਂ ਪਹਿਲੋਂ ਪਹਿਲੋਂ ਪੰਜਾਬ ਵਿੱਚ ਐਕਟਿਵ ਰਹੇਗਾ ਤੇ ਹਲਕੇ ਤੋਂ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਇਹਨਾਂ ਦਿਨਾਂ ਦੇ।